ਚਾਂਦੀਵਾਲਾ ਪਿੰਡ ਦਾ ਰਹਿਣ ਵਾਲਾ ਸੌਰਵ ਵੀ ਸ਼ਾਮਲ ਹੈ। ਦੱਸਦੇ ਕਿ ਜੋ ਕਿ ਚਾਰ ਜਨਵਰੀ ਤੋਂ ਅਮਰੀਕਾ ਦੇ ਲਈ ਭਾਰਤ ਤੋਂ ਰਵਾਨਾ ਹੋਇਆ ਸੀ। ਡਿਪੋਰਟ ਭਾਰਤੀਆਂ ਦੇ ਵਿੱਚ ਸੌਰਵ ਸ਼ਾਮਲ ਹੈ।
ਵਾਲਾ।
ਤਾਂ ਕਦੋਂ ਤੁਸੀਂ ਅਹ, ਅਮਰੀਕਾ ਗਏ ਸੀ?
ਮੈਂ ਸਤਾਈ ਸਤਾਈ ਜਨਵਰੀ ਨੂੰ ਐਂਟਰ ਬਾਰਡਰ ਕ੍ਰੋਸ ਕੀਤਾ ਹੈ ਮੈਂ ਅਮਰੀਕਾ ਦਾ।
ਕਿਵੇਂ ਤੁਸੀਂ ਉੱਥੇ ਫੜੇ ਗਏ? ਕਿਵੇਂ ਤੁਹਾਨੂੰ ਡਿਪੋਰਟ ਕੀਤਾ? ਕੀ ਗੱਲ ਹੋਈ ਪੂਰਾ?
ਜਿੱਦਾਂ ਹੀ ਜਿੱਦਾਂ ਹੀ ਅਸੀਂ ਬਾਰਡਰ ਕ੍ਰੋਸ ਕੀਤਾ, ਉਹ ਪਹਾੜੀਆਂ ਦਾ ਪਹਾੜੀ ਇਲਾਕਾ ਸੀਗਾ, ਦੋ ਤਿੰਨ ਦਿਨ ਲੱਗੇ, ਉਹ ਦੋ ਤਿੰਨ ਘੰਟੇ ਸੋਰੀ ਲੱਗੇ। ਅਸੀਂ ਜਿੱਦਾਂ ਹੀ ਰੋਡ 'ਤੇ ਚੜ੍ਹੇ, ਉੱਦਾਂ ਹੀ ਪੁਲਿਸ ਆ ਗਈ, ਉਹਨਾਂ ਨੇ ਸਾਨੂੰ ਫੜ ਲਿਆ ਅਤੇ ਫੜ ਕੇ ਸਾਨੂੰ ਚੌਂਕੀ ਲੈ ਗਏ। ਉੱਥੇ ਦੋ ਤਿੰਨ ਘੰਟੇ ਰੋਕਿਆ, ਉਸ ਤੋਂ ਬਾਅਦ ਸਾਨੂੰ ਕੈਂਪ 'ਚ ਲੈ ਗਏ। ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਲੈ ਕੇ ਫਿੰਗਰ ਕਰਾਏ, ਫੋਟੋ ਕੀਤੇ ਐਂਡ ਸਿਗਨੇਚਰ ਹੋਏ। ਉਸ ਤੋਂ ਬਾਅਦ ਸਾਨੂੰ ਕੈਂਪ 'ਚ ਸੁੱਟਤਾ। ਪੰਦਰਾਂ ਅਠਾਰਾਂ ਦਿਨ ਸਾਨੂੰ ਉੱਥੇ ਵਿੱਚ ਰੱਖਿਆ ਤੇ ਕੋਈ ਸਾਡੇ ਬਿਆਨ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ ਸਾਨੂੰ। ਉਹਨਾਂ ਨੇ ਕੱਲ੍ਹ ਪਰਸੋਂ ਅਸੀਂ ਆਏ, ਪਰਸੋਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗੇ ਹਾਂ, ਅਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ, ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆ ਵਾਪਸ ਭੇਜਣ ਲੱਗੇ ਹਾਂ।
ਤਾਂ ਤੁਸੀਂ ਇੱਥੋਂ ਕਿਵੇਂ ਗਏ? ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮਤਲਬ ਭੇਜੇ? ਕੋਈ ਜ਼ਮੀਨ ਜਾਇਦਾਦ ਵੇਚੀ?
ਸਾਡਾ ਤਕਰੀਬਨ ਪੰਤਾਲੀ ਛਿਆਲੀ ਲੱਖ ਰੁਪਏ ਲੱਗ ਗਏ।
ਕਿਵੇਂ? ਕਿੱਥੋਂ ਲਿਆਏ ਪੈਸਾ?
ਜ਼ਮੀਨ ਵੇਚੀ ਹੈ ਦੋ ਕਿੱਲੇ, ਕੋਈ ਰਿਸ਼ਤੇਦਾਰ ਤੋਂ ਫੜ ਕੇ ਵਿਆਜ ਚੱਕਿਆ।
ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ, ਕੀ ਕਹਿੰਦੀ ਗਵਰਨਮੈਂਟ?
ਗੌਰਮੈਂਟ ਨੇ ਇਹੋ ਕਿਹਾ ਵੀ ਵੱਧ ਤੋਂ ਵੱਧ ਅਸੀਂ ਕਾਰਵਾਈ ਕਰਾਂਗੇ, ਜਿੱਦਾਂ ਵੀ ਹੋਇਆ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਅਸੀਂ ਹੁਣ ਇਹੋ ਚਾਹੁੰਦੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿੱਦਾਂ ਹੀ ਮੇਰੇ ਮਾਂ ਪਿਓ ਨੇ ਜ਼ਮੀਨ ਵੇਚ ਕੇ ਕਰਜ਼ਾ ਚੱਕ ਕੇ ਮੈਨੂੰ ਭੇਜਿਆ ਸੀ ਕਿ ਕੁਛ ਬਣ ਜੂਗਾ, ਪਰ ਉੱਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੂਲ ਹੋਏ, ਸਾਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ।
ਤੁਸੀਂ ਇੱਥੇ ਇੱਧਰੋਂ ਕਦੋਂ ਗਏ ਸੀਗੇ ਤੇ ਕਿਵੇਂ, ਕਿੰਨੇ ਚਿਰ ਚ ਉੱਥੇ ਤੁਸੀਂ ਪਹੁੰਚੇ?
ਮੈਂ ਇੱਥੋਂ ਸਤਾਰਾਂ ਦਸੰਬਰ ਨੂੰ ਗਿਆ ਸੀਗਾ ਅਤੇ ਤਕਰੀਬਨ ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬਾਰਡਰ ਕ੍ਰੋਸ ਕਰ ਲਿਆ ਸੀ।
ਨਾਮ ਦਾ ਲੜਕਾ ਹੈ ਜੀ ਜੋਗਿੰਦਰ ਸਿੰਘ ਦਾ ਜੀ, ਤੇ ਇਹ ਅਮਰੀਕਾ ਗਏ ਸੀਗੇ ਜੀ।
ਕਿੰਨੇ ਪੈਸੇ ਲਾ ਕੇ ਗਿਆ ਸੀ?
ਪੰਜਾਹ ਲੱਖ ਕਰੀਬ ਲਾ ਕੇ ਗਏ ਜੀ।
ਤਾਂ ਕਿਵੇਂ ਹੁਣ ਵਾਪਸ ਆ ਗਿਆ, ਤਾਂ ਕੀ ਮੰਗ ਕਰਦੇ?
ਮੰਗ ਕਰਦੇ ਹਾਂ ਅਸੀਂ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਕੰਮ ਦਿੱਤਾ ਜਾਵੇ ਇਹਨਾਂ ਬੱਚਿਆਂ ਨੂੰ। ਜੇ ਸਰਕਾਰਾਂ ਰੋਜ਼ਗਾਰ ਦੇਣ ਇੱਥੇ, ਇਹ ਬੱਚੇ ਜਾਣ ਕਿਉਂ ਜੀ?
ਜਾਣ ਕਿਉਂ?
ਤੇ ਸਰਕਾਰਾਂ ਕੰਮ ਨਹੀਂ ਦੇ ਰਹੀ ਤੇ ਕੰਮ ਨਹੀਂ ਹੈਗੇ ਜੀ ਕੋਈ ਵੀ। ਜੇ ਕੋਈ ਪੈਸੇ ਲਾ ਕੇ ਚਾਲੀ ਪੰਜਾਹ ਲੱਖ ਤੇ ਕੰਮ ਸ਼ੁਰੂ ਕਰਦਾ, ਉਹ ਕੰਮ ਇੱਥੇ ਚੱਲਦੇ ਨਹੀਂ ਜੀ। ਤੇ ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਨੌਕਰੀ ਦਿੱਤੀ ਜਾਵੇ। ਜਿਹੜੇ ਹੋਰ ਵੀ ਬੱਚੇ ਆ ਰਹੇ ਵਾਪਸ, ਉਹਨਾਂ ਨੂੰ ਵੀ, ਜਿਹੜੇ ਇੱਥੇ ਨੌਜਵਾਨ ਫਿਰਦੇ ਸਾਰੇ, ਸਾਰਿਆਂ ਨੂੰ ਕੰਮ ਲਾਇਆ ਜਾਵੇ, ਦਿੱਤਾ ਜਾਵੇ। ਤੇ ਸਰਕਾਰਾਂ ਨੂੰ ਇਹੀ ਬੇਨਤੀ ਮੇਰੀ ਤਾਂ ਜੀ।